ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਕਹਾਣੀ ਪੂਰੀ ਸੁਣ ਕੇ ਕਮੈਂਟ ਜ਼ਰੂਰ ਕਰਨਾ। ਇਹ ਕਹਾਣੀ ਇੱਕ ਵੀਰ ਦੀ ਹੱਡ ਬੀਤੀ ਹੈ। ਸ਼ੁਰੂ ਕਰਦੇ ਹਾਂ ਜੀ ਕਹਾਣੀ। ਅੱਜ ਕੱਲ੍ਹ ਖੂਨ ਦੇ ਰਿਸ਼ਤਿਆਂ ਤੋਂ ਵੀ ਮਨ ਉੱਠਿਆ ਪਿਆ। ਕੁਝ ਖੂਨ ਦੇ ਰਿਸ਼ਤੇ ਬਹੁਤ ਵਧੀਆ ਹੁੰਦੇ ਆ, ਜੋ ਆਪਣੀ ਜਾਨ ਵਾਰ ਜਾਂਦੇ, ਪਰ ਮੇਰੇ ਵਾਰੀ ਤਾਂ ਕੋਈ ਵੀ ਖੂਨ ਦਾ ਰਿਸ਼ਤਾ ਅੱਗੇ ਨਾ ਆਇਆ। ਸਾਰੇ ਆਪਣੇ ਢਿੱਡਾਂ ਦੇ ਪੋਲੇ ਸੀ। ਇਹੋ ਜਿਹੀ ਇੱਕ ਮੇਰੀ ਕਹਾਣੀ ਜੋ ਤੁਹਾਨੂੰ ਮੈਂ ਆਪਣੀ ਹੱਡ ਬੀਤੀ ਦੱਸਣ ਲੱਗਿਆ। ਸੁਣੋ ਜੀ ਮੇਰੀ ਕਹਾਣੀ। ਮੇਰਾ ਨਾਮ ਅਬਲੂ ਸਿੰਘ ਹੈ। ਮੈਂ ਇੱਕ ਸਧਾਰਨ ਪਰਿਵਾਰ ਵਿੱਚ ਜਨਮ ਲਿਆ। ਅਸੀਂ ਪੰਜ ਭੈਣਾਂ ਤੇ ਤਿੰਨ ਭਰਾ ਸੀ। ਮੇਰਾ ਪਿਓ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜ਼ਮੀਨ ਸਾਡੇ ਕੋਲ ਇੱਕ ਕਿੱਲਾ ਸੀ। ਇਸ ਤਰ੍ਹਾਂ ਨਹੀਂ ਸੀ ਕਿ ਅਸੀਂ ਮਿਹਨਤ ਨਹੀਂ ਕੀਤੀ। ਅਸੀਂ ਮਿਹਨਤ ਬਹੁਤ ਕੀਤੀ, ਪੈਸੇ ਵੀ ਜੋੜੇ, ਪਰ ਮੇਰਾ ਪਿਓ ਮੇਰੇ ਤਾਏ 'ਤੇ ਯਕੀਨ ਕਰਕੇ ਉਸ ਨੂੰ ਪੈਸੇ ਦਿੰਦਾ ਰਿਹਾ ਕਿ ਮੇਰਾ ਭਰਾ ਜ਼ਮੀਨ ਬਣਾਊਗਾ, ਪਰ ਉਹ ਤਾਂ ਆਪਣੇ ਬਾਰੇ ਸੋਚਦਾ ਰਿਹਾ। ਉਸਨੇ ਆਪਣੀ ਤਾਂ ਵੀਹ ਕਿੱਲੇ ਪੈਲੀ ਬਣਾ ਲਈ, ਪਰ ਸਾਡੀ ਪੈਲੀ ਉਹੀ ਕਿੱਲਾ ਸੀ। ਜੇ ਅਸੀਂ ਉਸ ਤੋਂ ਪੈਸੇ ਮੰਗੇ ਤਾਂ ਉਹ ਸਾਫ਼ ਮੁੱਕਰ ਗਿਆ, ਕਿਉਂਕਿ ਮੇਰੀ ਦਾਦੀ ਆਪਣੇ ਵੱਡੇ ਪੁੱਤ ਵੱਲ ਸੀ। ਮੇਰੇ ਪਿਤਾ ਨੇ ਫਿਰ ਵੀ ਸਬਰ ਸੰਤੋਖ ਰੱਖਿਆ। ਉਹ ਟਰੱਕ ਦੀ ਕਮਾਈ ਨਾਲ ਹੀ ਸਾਨੂੰ ਪਾਲਦਾ ਰਿਹਾ। ਉਸ ਟਾਈਮ ਨੂੰ ਅੱਜ ਕੱਲ੍ਹ ਸੱਠ ਸੱਤਰ ਸਾਲ ਹੋ ਗਏ, ਜਦੋਂ ਕਿਸੇ ਦੇ ਚੁਬਾਰਾ ਨਹੀਂ ਹੁੰਦਾ। ਚੁਬਾਰਾ ਪਾਉਣਾ ਬਹੁਤ ਵੱਡੀ ਗੱਲ ਸੀ। ਮੇਰੇ ਪਿਓ ਨੇ ਚੁਬਾਰਾ ਬਣਾ ਕੇ ਰੱਖਿਆ ਸੀ। ਉਹ ਖਾਣ ਪੀਣ ਦਾ ਸ਼ੌਕੀਨ ਸੀ। ਉਹ ਆਪਣੀ ਜ਼ਿੰਦਗੀ ਮਸਤ ਜਿਉਂਦਾ ਸੀ। ਮੇਰੇ ਦੋ ਭਰਾ ਵੀ ਮੇਰੇ ਪਿਓ ਵਾਂਗ ਟਰੱਕ ਡਰਾਈਵਰ ਬਣ ਗਏ। ਪਰ ਮੈਂ ਥੋੜ੍ਹੀ ਜਿਹੀ ਪੜ੍ਹਾਈ ਕੀਤੀ ਸੀ ਤਾਂ ਮੈਨੂੰ ਸਰਕਾਰੀ ਸਕੂਲ ਵਿੱਚ ਚਪੜਾਸੀ ਦੀ ਨੌਕਰੀ ਮਿਲ ਗਈ, ਜਿਸ ਵਿੱਚ ਮੈਂ ਫਾਈਲਾਂ ਫੜਾਉਣ ਦਾ ਕੰਮ ਕਰਦਾ ਸੀ। ਮੇਰੀਆਂ ਭੈਣਾਂ ਦੇ ਵੀ ਵਿਆਹ ਹੋ ਗਏ ਸੀ। ਸਾਡੀ ਜ਼ਿੰਦਗੀ ਇਸੇ ਤਰ੍ਹਾਂ ਚੱਲਦੀ ਸੀ। ਮੇਰਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਮੇਰੀ ਇੱਕ ਲੱਤ ਟੁੱਟ ਗਈ। ਮੈਂ ਪੂਰੀ ਤਰ੍ਹਾਂ ਅਪਾਹਿਜ ਹੋ ਗਿਆ। ਫਿਰ ਮੈਂ ਨਕਲੀ ਲੱਤ ਲਵਾ ਕੇ ਕੰਮ ਸਾਰਨ ਲੱਗਿਆ। ਮੇਰੀ ਤਨਖਾਹ ਨਾਲ ਸਾਰੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜਦੋਂ ਮੈਨੂੰ ਤਨਖਾਹ ਮਿਲਦੀ ਤਾਂ ਘਰੇ ਹਰ ਲੋੜ ਦੀ ਚੀਜ਼ ਲੈ ਕੇ ਆਉਂਦਾ ਸੀ। ਖੁੱਲ੍ਹਾ ਖਰਚਾ ਸੀ। ਮੇਰੇ ਭੈਣ ਭਰਾਵਾਂ ਦੇ ਵਿਆਹ ਹੋ ਗਏ ਸੀ, ਪਰ ਮੇਰਾ ਵਿਆਹ ਨਹੀਂ ਹੋ ਰਿਹਾ ਸੀ। ਕੁਝ ਭੈਣ ਭਰਾ ਆਪਣੇ ਢਿੱਡ ਬਾਰੇ ਸੋਚਦੇ ਸੀ, ਨਹੀਂ ਤਾਂ ਮੈਨੂੰ ਵੀ ਕਿਸੇ ਗਰੀਬ ਧੀ ਦਾ ਰਿਸ਼ਤਾ ਹੋ ਜਾਂਦਾ, ਕਿਉਂਕਿ ਉਸ ਟਾਈਮ ਮੇਰੇ ਕੋਲ ਸਰਕਾਰੀ ਨੌਕਰੀ ਸੀ। ਪਰ ਕਿਸੇ ਨੇ ਮੇਰੇ ਬਾਰੇ ਸੋਚਿਆ ਨਾ। ਫਿਰ ਮੈਨੂੰ ਕਿਸੇ ਨੇ ਇਹ ਕਿਹਾ ਕਿ ਤੂੰ ਵੀ ਆਪਣਾ ਘਰ ਵਸਾ ਲੈ। ਪਰ ਮੈਂ ਆਪਣਾ ਘਰ ਕਿਸ ਨਾਲ ਵਸਾਉਂਦਾ? ਮੈਨੂੰ ਕੌਣ ਆਪਣੀ ਕੁੜੀ ਦਿੰਦਾ? ਮੇਰੇ ਪਿਓ ਨੇ ਕਿਸੇ ਨੂੰ ਕਹਿ ਕੇ ਬਿਹਾਰ ਵਿੱਚ ਮੇਰਾ ਰਿਸ਼ਤਾ ਵੇਖ ਲਿਆ। ਉਹ ਕੁੜੀ ਵੇਖਣ ਨੂੰ ਬਹੁਤ ਵੱਡੀ ਉਮਰ ਦੀ ਲੱਗਦੀ ਸੀ। ਮੈਂ ਨਾ ਕਰਨੀ ਚਾਹੁੰਦਾ ਸੀ, ਪਰ ਮੇਰਾ ਪਿਓ ਕਹਿੰਦਾ ਸੀ ਕਿ ਮੇਰੇ ਵੀ ਧੀ ਆ, ਮੈਂ ਇਸ ਰਿਸ਼ਤੇ ਤੋਂ ਜਵਾਬ ਨਹੀਂ ਦੇ ਸਕਦਾ। ਮੇਰਾ ਉਸ ਬਿਹਾਰ ਦੀ ਕੁੜੀ ਯਾਨੀ ਕਿ ਭਈਆ ਰਾਣੀ ਨਾਲ ਵਿਆਹ ਹੋ ਗਿਆ।
ਨਾ ਤਾਂ ਮੈਨੂੰ ਉਸ ਦੀ ਸਮਝ ਆਉਂਦੀ ਸੀ ਤੇ ਨਾ ਹੀ ਉਸ ਦੇ ਖਾਣ ਪੀਣ ਦੀ। ਉਸ ਦੇ ਤਾਂ ਮੱਛੀ ਚੌਲ ਖਾਣਾ ਸੀ। ਉਸ ਦੇ ਅਨੁਸਾਰ ਹੀ ਮੈਂ ਆਪਣੇ ਆਪ ਨੂੰ ਬਦਲ ਲਿਆ। ਮੈਂ ਕੋਸ਼ਿਸ਼ ਕੀਤੀ ਕਿ ਉਹਨੂੰ ਖੁਸ਼ ਰੱਖਾਂ। ਫਿਰ ਇੱਕ ਦਿਨ ਉਹ ਮੈਨੂੰ ਕਹਿਣ ਲੱਗੀ, ਮੈਂ ਤਾਂ ਮਾਂ ਬਣਨ ਵਾਲੀ ਹਾਂ। ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮੈਂ ਉਸ ਨੂੰ ਫਲ ਫਰੂਟ ਆਮ ਕਰ ਦਿੱਤੇ, ਉਹ ਖਾ ਲਵੇ ਤੇ ਮੇਰਾ ਬੱਚਾ ਤੰਦਰੁਸਤ ਪੈਦਾ ਹੋਵੇ। ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਨਾਲ ਇੱਥੇ ਵੀ ਧੋਖਾ ਹੋ ਗਿਆ। ਉਸ ਦਾ ਤਾਂ ਪਹਿਲਾਂ ਹੀ ਆਪਰੇਸ਼ਨ ਹੋਇਆ ਸੀ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਜਦੋਂ ਇਹ ਗੱਲ ਮੇਰੇ ਸਾਹਮਣੇ ਆਈ। ਹੌਲੀ ਹੌਲੀ ਉਹ ਆਪਣੇ ਪੇਕਿਆਂ ਨਾਲ ਮਿਲਣ ਵਰਤਣ ਲੱਗ ਪਈ। ਮੈਂ ਵੀ ਉਸ ਨੂੰ ਰੋਕਿਆ ਨਾ, ਕਿਉਂਕਿ ਜਦੋਂ ਹੁਣ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ ਤਾਂ ਉਹੀ ਮੇਰੇ ਨਾਲ ਖੜ੍ਹੀ ਸੀ। ਨਾ ਕੋਈ ਭੈਣ ਸੀ, ਨਾ ਭਰਾ ਸੀ, ਨਾ ਮਾਂ ਸੀ ਤੇ ਨਾ ਪਿਓ ਸੀ। ਜਦੋਂ ਪੇਕੇ ਜਾਣ ਲੱਗੀ ਤਾਂ ਹਰ ਛੇ ਮਹੀਨਿਆਂ ਬਾਅਦ ਗੱਡੀ ਚੜ੍ਹ ਕੇ ਬਿਹਾਰ ਨੂੰ ਤੁਰ ਜਾਂਦੀ। ਹੌਲੀ ਹੌਲੀ ਉਹ ਇੱਕ ਕੁੜੀ ਆਪਣੇ ਨਾਲ ਲੈ ਕੇ ਆਈ, ਕਹਿੰਦੀ ਇਹ ਮੇਰੀ ਕੁੜੀ ਆ। ਮੈਂ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ। ਉਹ ਕੋਈ ਛੋਟੀ ਕੁੜੀ ਨਹੀਂ ਸੀ, ਅਠਾਰਾਂ ਸਾਲ ਦੀ ਕੁੜੀ ਸੀ। ਮੈਂ ਫਿਰ ਵੀ ਉਸ ਦੀ ਕੁੜੀ ਨੂੰ ਸਵੀਕਾਰ ਕਰ ਲਿਆ ਤੇ ਉਸ ਨੂੰ ਆਪਣੀ ਧੀ ਬਣਾ ਲਿਆ। ਜਦੋਂ ਦੂਸਰੇ ਗੇੜੇ ਗਈ ਤਾਂ ਉਹ ਇੱਕ ਮੁੰਡਾ ਲੈ ਆਈ। ਮੁੰਡਾ ਵੀ ਉਸ ਦੀ ਉਮਰ ਦਾ ਸੀ। ਮੈਂ ਔਖੇ ਸੌਖੇ ਨੇ ਸਭ ਕੁਝ ਬਰਦਾਸ਼ਤ ਕਰ ਲਿਆ। ਇਸ ਤਰ੍ਹਾਂ ਸਾਡੀ ਜ਼ਿੰਦਗੀ ਲੰਘਦੀ ਗਈ। ਬੱਚਿਆਂ ਨੂੰ ਕਿਹੜੇ ਸਕੂਲ ਵਿੱਚ ਪੜ੍ਹਾਉਣਾ ਸੀ, ਉਹ ਤਾਂ ਪਹਿਲਾਂ ਹੀ ਬਹੁਤ ਵੱਡੇ ਸੀ। ਮੈਂ ਕਿਸੇ ਨੂੰ ਕਹਿ ਕੁਹਾ ਕੇ ਆਪਣੀ ਕੁੜੀ ਦਾ ਰਿਸ਼ਤਾ ਕਰਵਾਇਆ। ਮੇਰੀ ਕੁੜੀ ਦਾ ਰਿਸ਼ਤਾ ਕਿਹੜਾ ਕੋਈ ਲੈਂਦਾ ਸੀ? ਅਕਸਰ ਸੀ ਤਾਂ ਉਹ ਵੀ ਬਿਹਾਰ ਦੀ। ਉਸ ਦੀ ਨਾ ਤਾਂ ਮੈਨੂੰ ਕਿਸੇ ਨੇ ਸਮਝ ਆਉਂਦੀ ਸੀ, ਪਰ ਉਹ ਹੌਲੀ ਹੌਲੀ ਆ ਕੇ ਪੰਜਾਬੀ ਬੋਲਣੀ ਸਿੱਖ ਗਈ ਸੀ। ਮੇਰੇ ਘਰ ਵਾਲੀ ਨੂੰ ਤਾਂ ਹਾਲੇ ਤੱਕ ਪੰਜਾਬੀ ਬੋਲਣੀ ਨਹੀਂ ਆਉਂਦੀ ਸੀ, ਪਰ ਮੇਰੇ ਜਿਹੜੇ ਦੋ ਬੱਚੇ ਉਹ ਪਿੱਛੋਂ ਲੈ ਕੇ ਆਈ ਸੀ, ਉਹ ਦੋਵੇਂ ਵਧੀਆ ਪੰਜਾਬੀ ਬੋਲਣ ਲੱਗ ਪਏ ਸੀ। ਮੈਂ ਆਪਣੀ ਧੀ ਦਾ ਵਿਆਹ ਕਰ ਦਿੱਤਾ। ਉਸ ਦੇ ਸਹੁਰਿਆਂ ਵਿੱਚ ਕੋਈ ਔਰਤ ਨਹੀਂ ਸੀ। ਉਸ ਦਾ ਸਹੁਰਾ, ਜੇਠ ਤੇ ਉਸ ਦਾ ਘਰ ਵਾਲਾ ਹੀ ਸੀ। ਪਰ ਉੱਥੋਂ ਵੀ ਮੈਨੂੰ ਉਲਾਂਭੇ ਹੀ ਆਉਂਦੇ ਰਹਿੰਦੇ, ਇਹ ਕੰਮ ਨਹੀਂ ਕਰਦੀ, ਸਾਰਾ ਦਿਨ ਘਰ ਵਿੱਚ ਗੰਦ ਪਾਈ ਰੱਖਦੀ ਹੈ। ਉਸ ਨੂੰ ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਮਝੀ ਨਹੀਂ। ਉਸ ਦੇ ਘਰ ਵਿੱਚ ਇੱਕ ਬੇਟੇ ਨੇ ਜਨਮ ਲਿਆ। ਮੈਂ ਉਸ ਦਾ ਬਹੁਤ ਵਧੀਆ ਸਵਾਗਤ ਕੀਤਾ। ਉਸ ਨੂੰ ਵੰਨ ਸੁਵੰਨੀਆਂ ਚੀਜ਼ਾਂ ਤੇ ਆਪਣੀ ਹੈਸੀਅਤ ਦੇ ਨਾਲ ਸ਼ੱਕ ਪੂਰੀ ਕੀਤੀ। ਪਰ ਉਸ ਦਾ ਘਰ ਵਾਲਾ ਤੇ ਜੇਠ ਤੇ ਸਹੁਰਾ ਤਿੰਨੇ ਸ਼ਰਾਬ ਬਹੁਤ ਪੀਂਦੇ ਸੀ। ਸ਼ਰਾਬ ਪੀ ਕੇ ਸੁੱਧ ਬੁੱਧ ਕੋਈ ਨਹੀਂ ਰੱਖਦੇ ਸੀ। ਮੇਰੀ ਕੁੜੀ ਤਾਂ ਕਹਿੰਦੀ ਸੀ ਕਿ ਮੇਰਾ ਤਾਂ ਸਹੁਰਾ ਰਾਤ ਨੂੰ ਸ਼ਰਾਬ ਪੀ ਕੇ ਨੰਗਾ ਹੀ ਸੁੱਤਾ ਰਹਿੰਦਾ, ਪਰ ਉਹ ਮੰਨਦੇ ਨਹੀਂ ਸੀ। ਮੈਂ ਕਿਸੇ ਵੱਲ ਨਹੀਂ ਰਿਹਾ, ਕਿਉਂਕਿ ਮੈਨੂੰ ਪਤਾ ਸੀ ਕਿ ਮੈਨੂੰ ਸਹੀ ਗੱਲ ਪਤਾ ਹੀ ਨਹੀਂ। ਮੈਂ ਚੁੱਪਚਾਪ ਉਸੇ ਤਰ੍ਹਾਂ ਰਿਹਾ। ਮੇਰਾ ਦੋਹਤਾ ਵੀ ਵੱਡਾ ਹੋਣ ਲੱਗ ਪਿਆ ਸੀ। ਉੱਧਰੋਂ ਮੇਰਾ ਜੋ ਮੁੰਡਾ ਸੀ ਉਹ ਵੀ ਵੱਡਾ ਹੋ ਗਿਆ ਸੀ, ਪਰ ਉਸ ਦਾ ਵੀ ਇੱਥੇ ਪੰਜਾਬ ਵਿੱਚ ਵਿਆਹ ਨਹੀਂ ਹੋ ਰਿਹਾ ਸੀ। ਬਹੁਤ ਹੀ ਭਕਾਈ ਕੀਤੀ।
ਪਰ ਕਿਸੇ ਕੁੜੀ ਵੀ ਕੋਈ ਕੁੜੀ ਵੀ ਉਸ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਨਹੀਂ ਸੀ। ਮੇਰੀ ਘਰਵਾਲੀ ਤਾਂ ਬਾਬਿਆਂ ਦੇ ਚੱਕਰ ਵਿੱਚ ਵੀ ਬਹੁਤ ਪਈ ਹੋਈ ਸੀ। ਥਾਂ ਥਾਂ ਤੋਂ ਟੂਣੇ ਟੱਪੇ ਕਰਦੀ ਰਹਿੰਦੀ ਸੀ, ਪਰ ਕੁਝ ਵੀ ਅਸਰ ਨਾ ਹੋਇਆ। ਉਹ ਇੱਕ ਦਿਨ ਮੈਨੂੰ ਕਹਿਣ ਲੱਗੀ ਕਿ ਅਸੀਂ ਬਿਹਾਰ ਚੱਲੇ। ਮੈਂ ਵੀ ਉਹਨਾਂ ਨੂੰ ਰੋਕਿਆ ਨਾ। ਜਦੋਂ ਬਿਹਾਰ ਗਏ ਤਾਂ ਤਿੰਨ ਚਾਰ ਦਿਨਾਂ ਬਾਅਦ ਮੈਨੂੰ ਇੱਕ ਫੋਟੋ ਦੇ ਪਾ ਦਿੱਤੀ ਕਿ ਆਪਣੇ ਮੁੰਡੇ ਸੁਨੀਲ ਦਾ ਵਿਆਹ ਕਰ ਦਿੱਤਾ। ਉਸ ਦੀ ਘਰਵਾਲੀ ਸੋਹਣੀ ਸੁਨੱਖੀ ਸੀ, ਮੈਨੂੰ ਕੋਈ ਇਤਰਾਜ਼ ਨਹੀਂ ਸੀ। ਉਹ ਛੇ ਮਹੀਨੇ ਉੱਥੇ ਰਹੀ। ਮੇਰੀ ਨੂੰਹ ਮਾਂ ਬਣਨ ਵਾਲੀ ਹੋ ਗਈ। ਜਦੋਂ ਮੇਰੇ ਘਰ ਆਏ ਤਾਂ ਮੈਂ ਵੀ ਉਸ ਦੇ ਸਵਾਗਤ ਵਿੱਚ ਪਾਰਟੀ ਰੱਖੀ, ਆਪਣਾ ਸ਼ਰੀਕਾ ਭਾਈਚਾਰਾ ਸੱਦਿਆ। ਉਸਨੇ ਵੀ ਆਪਣੇ ਤੌਰ ਤਰੀਕੇ ਨਾਲ ਘਰ ਦੀ ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ, ਬਸ ਉਸੇ ਤਰ੍ਹਾਂ ਆਪਣੀ ਸੱਸ ਵਾਂਗ ਕਰਦੀ ਸੀ। ਮੈਂ ਆਪਣਾ ਕੰਮ ਆਪ ਹੀ ਕਰਦਾ ਸੀ ਤੇ ਹੁਣ ਵੀ ਆਪ ਹੀ ਕਰਦਾ। ਨਾ ਤਾਂ ਕਦੇ ਮੈਨੂੰ ਟਾਈਮ 'ਤੇ ਰੋਟੀ ਮਿਲੀ ਹੈ ਤੇ ਨਾ ਹੀ ਮੇਰੇ ਕੱਪੜੇ ਕਦੇ ਧੋਤੇ ਹੁੰਦੇ ਸੀ। ਮੈਂ ਉਸੇ ਤਰ੍ਹਾਂ ਹੀ ਆਪਣਾ ਗੁਜ਼ਾਰਾ ਕਰਦਾ ਸੀ। ਫਿਰ ਜਦੋਂ ਨੌ ਮਹੀਨੇ ਹੋਏ ਤਾਂ ਮੇਰੀ ਨੂੰਹ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਮੁੰਡਾ ਬਹੁਤ ਸੋਹਣਾ ਸੀ, ਪਰ ਬਾਅਦ ਵਿੱਚ ਉਸ ਦੀ ਪਰਵਰਿਸ਼ ਇਸ ਤਰ੍ਹਾਂ ਕੀਤੀ ਕਿ ਉਹ ਵੀ ਬਿਹਾਰ ਦੇ ਜਵਾਕਾਂ ਵਰਗਾ ਬਣ ਗਿਆ। ਮੇਰਾ ਮੁੰਡਾ ਕੋਈ ਕੰਮ ਨਹੀਂ ਕਰਦਾ ਸੀ ਤਾਂ ਮੈਂ ਇੱਕ ਹੁਣ ਹੋਟਲ ਵਿੱਚ ਕੰਮ 'ਤੇ ਲਵਾ ਦਿੱਤਾ। ਸ਼ਾਇਦ ਇੱਥੇ ਹੀ ਉਹ ਵੇਟਰ ਦਾ ਕੰਮ ਕਰ ਲਵੇ, ਕਿਉਂਕਿ ਘਰ ਦੀ ਪੂੰਜੀ ਇੰਨੀ ਵੀ ਸੀ। ਮੇਰੀ ਤਨਖਾਹ ਵੀ ਹੁਣ ਅੱਧੀ ਰਹਿ ਗਈ ਸੀ। ਮੈਂ ਨੌਕਰੀ ਤੋਂ ਰਿਟਾਇਰਮੈਂਟ ਮਿਲ ਚੁੱਕੀ ਸੀ, ਪਰ ਘਰ ਵਿੱਚ ਜੀਆਂ ਦੇ ਵਾਧੇ ਨਾਲ ਖਰਚ ਬਹੁਤ ਹੀ ਜ਼ਿਆਦਾ ਵੱਧ ਗਏ ਸੀ, ਜਿਸ ਨੂੰ ਪੂਰਾ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਸੀ। ਉਹਨਾਂ ਦੇ ਵਿਆਹ ਤੋਂ ਪਹਿਲਾਂ ਤਾਂ ਮੇਰੇ ਘਰ ਪਸ਼ੂ ਡੰਗਰ ਬਹੁਤ ਸੀ, ਪਰ ਹੁਣ ਉਹਨਾਂ ਨੇ ਸਾਰੇ ਵੇਚ ਦਿੱਤੇ। ਮੇਰੇ ਵਿੱਚ ਤਾਂ ਹਿੰਮਤ ਨਹੀਂ ਸੀ, ਪਰ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਦੁੱਧ ਵੀ ਅਸੀਂ ਅੱਜ ਕੱਲ੍ਹ ਮੁੱਲ ਲੈਣ ਲੱਗ ਪਏ ਸੀ। ਜੋ ਉਹਨਾਂ ਦਾ ਖਾਣ ਪੀਣ ਸੀ ਉਹ ਤਾਂ ਤੋਬਾ ਤੋਬਾ। ਫਿਰ ਮੇਰੀ ਨੂੰਹ ਦੇ ਨੌ ਮਹੀਨਿਆਂ ਬਾਅਦ ਇੱਕ ਕੁੜੀ ਨੂੰ ਜਨਮ ਦੇ ਦਿੱਤਾ। ਮੈਂ ਉਹਨਾਂ ਨੂੰ ਬਹੁਤ ਰੋਕਿਆ ਕਿ ਹੁਣ ਅੱਗੇ ਜਵਾਕ ਨਾ ਲਓ, ਪਰ ਉਹ ਮੇਰੀ ਗੱਲ ਕਿੱਥੇ ਸੁਣਦੇ ਸੀ। ਇੰਨੇ ਟਾਈਮ ਵਿੱਚ ਹੀ ਮੇਰੀ ਧੀ ਦੇ ਘਰ ਵਾਲਾ ਮਰ ਗਿਆ। ਮੇਰੀ ਧੀ ਰੰਡੀ ਹੋ ਗਈ, ਮੇਰੇ ਘਰ ਬੈਠ ਗਈ ਤੇ ਮੇਰਾ ਦੋ ਦੋਹਤਾ ਵੀ ਸੋਲਾਂ ਸਾਲ ਦਾ ਹੋ ਗਿਆ ਸੀ, ਉਹ ਵੀ ਮੇਰੀ ਧੀ ਨਾਲ ਮੇਰੇ ਘਰ ਆ ਗਿਆ। ਮੈਂ ਆਪਣੀ ਧੀ ਨੂੰ ਬਹੁਤ ਸਮਝਾਇਆ ਕਿ ਆਪਣੇ ਸਹੁਰੇ ਘਰ ਚਲੀ ਜਾ, ਪਰ ਉਹ ਜਾਣ ਦਾ ਨਾਂ ਨਹੀਂ ਲੈਂਦੀ ਸੀ। ਕੁਝ ਟਾਈਮ ਬਾਅਦ ਸਾਨੂੰ ਪਤਾ ਲੱਗਿਆ ਕਿ ਉਸਦਾ ਸਹੁਰਾ ਤੇ ਜੇਠ ਵੀ ਇਸ ਦੁਨੀਆ ਤੋਂ ਚਲੇ ਗਏ। ਜੋ ਘਰ ਦਾ ਵੰਡ ਵਡਈਆ ਸੀ ਉਹ ਉਸਦੀਆਂ ਨਨਾਣਾਂ ਨੇ ਆਪਸ ਵਿੱਚ ਵੰਡ ਲਿਆ ਸੀ। ਗਲਤੀ ਮੇਰੀ ਧੀ ਦੀ ਸੀ, ਜੇ ਉੱਥੇ ਗਈ ਨਹੀਂ ਤਾਂ ਹਿੱਸਾ ਕਾਹਦਾ ਮਿਲਣਾ ਸੀ। ਇਸ ਤਰ੍ਹਾਂ ਉਹ ਸਾਡੇ ਘਰ ਹੀ ਰਹਿਣ ਲੱਗ ਪਈ। ਸਾਡੇ ਛੋਟੇ ਜਿਹੇ ਘਰ ਵਿੱਚ ਕੁਰਬੁਲ ਕੁਰਬੁਲ ਹੋਣ ਲੱਗ ਪਈ। ਮੇਰੀ ਨੂੰਹ ਦੇ ਸਾਲ ਬਾਅਦ ਇੱਕ ਮੁੰਡਾ ਹੋਰ ਹੋ ਗਿਆ। ਜੇ ਮੈਂ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਮੇਰੀ ਕੋਈ ਗੱਲ ਨਹੀਂ ਸੁਣਦੀ ਸੀ। ਹੁਣ ਤਾਂ ਮੇਰੀ ਨੂੰਹ ਦਾ ਪਰਿਵਾਰ ਵੀ ਇੱਥੇ ਆ ਕੇ ਰਹਿਣ ਲੱਗ ਪਿਆ ਸੀ। ਉਸ ਦੀ ਮਾਂ, ਪਿਓ ਤੇ ਭਰਾ ਇੱਥੇ ਹੀ ਰਹਿੰਦੇ ਸੀ, ਪਰ ਉਹਨਾਂ ਦਾ ਤਾਂ ਆਪਣਾ ਖਾਣ ਪੀਣਾ ਹੋਣ ਕਾਰਨ ਮੇਰੀ ਤਾਂ ਦਿਨੋਂ ਦਿਨ ਹਾਲਤ ਵਿਗੜਦੀ ਜਾਂਦੀ ਸੀ। ਕਦੇ-ਕਦੇ ਤਾਂ ਮੈਂ ਰੱਬ ਕੋਲੋਂ ਮੰਗਦਾ ਸੀ ਕਿ ਇਦੋਂ ਤੋਂ ਮੇਰਾ ਵਿਆਹ ਹੀ ਨਾ ਹੁੰਦਾ, ਇਹੋ ਜਿਹੇ ਵਿਆਹ ਤੋਂ ਕੀ ਲੈਣਾ ਸੀ। ਨਾ ਤਾਂ ਮੇਰੀ ਔਲਾਦ ਸੀ ਤੇ ਨਾ ਹੀ ਮੈਨੂੰ ਟਾਈਮ ਤੇ ਰੋਟੀ ਮਿਲਦੀ ਸੀ। ਬੁੱਢੇ ਬਾਰੇ ਆਪਣਾ ਕੰਮ ਆਪ ਹੀ ਕਰਨਾ ਪੈਂਦਾ ਸੀ। ਮੇਰਾ ਮੁੰਡਾ ਹੋਟਲ ਤੇ ਜਾ ਕੇ ਕੰਮ ਕਰਦਾ ਸੀ। ਪਰ ਹੌਲੀ-ਹੌਲੀ ਮੇਰੀ ਨੂੰਹ ਤੇ ਮੁੰਡੇ ਦੀ ਲੜਾਈ ਵਧਣ ਲੱਗ ਪਈ। ਮੇਰੀ ਨੂੰਹ ਮੇਰੇ ਦੋਹਤੇ ਤੇ ਆਸ਼ਿਕ ਹੋ ਗਈ। ਮੈਨੂੰ ਤਾਂ ਇਹ ਦੱਸਦਿਆਂ ਸ਼ਰਮ ਆਉਂਦੀ। ਉਹਨਾਂ ਨੇ ਤਾਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਜੇ ਰੋਕਦੇ ਸੀ ਤਾਂ ਉਲਟਾ ਉਹ ਲੜਦੇ ਸੀ। ਮੇਰੇ ਘਰ ਵਾਲੀ ਮੈਨੂੰ ਚੁੱਪ ਰਹਿਣ ਦਾ ਕਹਿ ਦਿੰਦੀ ਸੀ। ਮੇਰੀ ਨੂੰਹ ਨਾਲ ਸ਼ਰੇਆਮ ਕਹਿੰਦੀ ਸੀ ਕਿ ਮੈਂ ਆਪਣੇ ਘਰ ਵਾਲੇ ਨਾਲ ਨਹੀਂ ਰਹਿਣਾ, ਮੈਂ ਤਾਂ ਆਪਣੇ ਨਨਾਣ ਦੇ ਮੁੰਡੇ ਨਾਲ ਰਹਿਣਾ। ਜੇ ਉਸ ਨੂੰ ਕੋਈ ਰੋਕਦਾ ਤਾਂ ਉਹ ਸ਼ਰੇਆਮ ਗਾਲਾਂ ਕੱਢਦੀ। ਸਾਰੇ ਗਲੀ ਗਵਾਂਢ ਵਿੱਚ ਮੇਰੀ ਬੇਇੱਜ਼ਤੀ ਵੱਖ ਹੋ ਗਈ ਸੀ। ਉਹ ਦੋਨੇ ਹੀ ਮਾਮੇ ਭਾਂਜਾ ਇਕੱਠੇ ਹੀ ਇੱਕ ਬੈੱਡ ਉੱਤੇ ਸੌਂਦੇ ਸੀ। ਇਸ ਵਿੱਚ ਤਾਂ ਉਹ ਭੋਰਾ ਵੀ ਸ਼ਰਮ ਨਹੀਂ ਮੰਨਦੇ ਸੀ ਅਸੀਂ ਕਿਸ ਹਾਲਤ ਵਿੱਚ ਪਏ ਹੋਏ ਹਾਂ। ਮੇਰੇ ਮੁੰਡੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੇਰੇ ਮੁੰਡੇ ਦੀ ਕੁੱਟ-ਕੁੱਟ ਕੇ ਹਾਲਤ ਮਰਨ ਵਾਲੀ ਕਰ ਦਿੱਤੀ। ਅਸੀਂ ਬਹੁਤ ਰੋਕਦੇ ਸੀ ਕਿ ਇਹ ਕੰਮ ਨਾ ਕਰੋ, ਪਰ ਮੇਰੀ ਧੀ ਵੀ ਮੇਰੇ ਨੂੰਹ ਨਾਲ ਮਿਲ ਗਈ ਸੀ। ਮੈਂ ਤਾਂ ਆਪਣੀ ਧੀ ਨੂੰ ਕਿੰਨੇ ਵਾਰੀ ਕਿਹਾ ਸੀ ਕਿ ਇਸ ਨੂੰ ਆਪਣੀ ਨੂੰਹ ਬਣਾ ਲੈ, ਜੇ ਤੈਨੂੰ ਇੰਨੀ ਚੰਗੀ ਲੱਗਦੀ ਹੈ, ਪਰ ਸਾਡੇ ਘਰ ਤਾਂ ਕੰਜਰਾਂ ਨਾਲੋਂ ਵੀ ਭੈੜਾ ਹਾਲ ਸੀ। ਜਿਸ ਤਰ੍ਹਾਂ ਉਹ ਮਾਮੀ ਭਾਂਜਾ ਕਰਦੇ ਸੀ, ਇਸ ਤਰ੍ਹਾਂ ਤਾਂ ਕੋਈ ਘਰ ਵਾਲਾ ਤੇ ਘਰਵਾਲੀ ਨਹੀਂ ਕਰਦੇ, ਪਰ ਇਹਨਾਂ ਨੇ ਤਾਂ ਸ਼ਰਮ ਦੀਆਂ ਧੱਜੀਆਂ ਉਡਾ ਦਿੱਤੀਆਂ ਸੀ। ਮੇਰਾ ਮੁੰਡਾ ਵੀ ਆਸ਼ਕੀ ਵਿੱਚ ਪੈਰ ਰੱਖਣ ਲੱਗ ਪਿਆ। ਉਸਨੇ ਇੱਕ ਬਾਹਰ ਕੁੜੀ ਰੱਖ ਲਈ। ਉਹ ਉਸ ਤੇ ਖਰਚਾ ਚਲਾਉਂਦਾ ਸੀ, ਘਰੇ ਇੱਕ ਫੁੱਟੀ ਕੌੜੀ ਨਹੀਂ ਲੈ ਕੇ ਆਉਂਦਾ ਸੀ। ਪਰ ਮੈਂ ਕਿਸੇ ਨੂੰ ਕੀ ਕਹਿ ਸਕਦਾ ਸੀ, ਕੋਈ ਮੇਰੀ ਸੁਣਨ ਵਾਲਾ ਹੈ ਹੀ ਨਹੀਂ ਸੀ। ਹੌਲੀ ਹੌਲੀ ਮੇਰਾ ਦੋਹਤਾ ਨਸ਼ੇ ਕਰਨ ਲੱਗ ਪਿਆ ਤੇ ਨਸ਼ੇ ਪੂਰੇ ਕਰਨ ਲਈ ਉਸਨੇ ਚੋਰੀ ਸ਼ੁਰੂ ਕਰ ਦਿੱਤੀ। ਉਹ ਹਰ ਕਿਸੇ ਦੀ ਚੀਜ਼ ਚੋਰੀ ਕਰਦਾ, ਰਾਤ ਜਾਂਦੀਆਂ ਬੁੜੀਆਂ ਦੇ ਕੰਨਾਂ ਵਿੱਚੋਂ ਲਾਹ ਲੈਂਦਾ, ਕਿਸੇ ਦੀ ਮੋਟਰ ਚੋਰੀ ਕਰਦਾ। ਤਾਂ ਇੱਕ ਦਿਨ ਉਹਨਾਂ ਦੀ ਟੀਮ ਚੋਰੀ ਕਰੀ ਜਾਂਦੀ ਸੀ ਤੇ ਉਹ ਪਿੱਛੋਂ ਫੜੇ ਗਏ। ਉਹਨਾਂ ਨੇ ਬਹੁਤ ਕੁੱਟਮਾਰ ਕੀਤੀ। ਮੈਂ ਵੀ ਉਹਨਾਂ ਦੇ ਪਿੱਛੇ ਨਾ ਗਿਆ, ਪਰ ਜਦੋਂ ਪੁਲਿਸ ਵਾਲਿਆਂ ਨੇ ਸੋਚਿਆ ਕਿ ਇਹਨਾਂ ਦੇ ਪਿੱਛੇ ਕੋਈ ਨਹੀਂ ਆਇਆ ਤਾਂ ਉਹਨਾਂ ਨੇ ਇਹਨਾਂ ਨੂੰ ਛੱਡ ਦਿੱਤਾ। ਪਰ ਨਸ਼ੇ ਦੀ ਹਾਲਤ ਵਿੱਚ ਉਹਨਾਂ ਨੇ ਬਹੁਤ ਹੀ ਗਲਤ ਕੰਮ ਕੀਤੇ। ਹੁਣ ਤਾਂ ਮੇਰੀ ਨੂੰਹ ਤੇ ਧੀ ਵੀ ਨਸ਼ਾ ਕਰਨ ਲੱਗ ਪਈਆਂ। ਉਹ ਹਰ ਰਾਤ ਇੰਨਾ ਜ਼ਿਆਦਾ ਨਸ਼ਾ ਕਰਦੀਆਂ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਜੋ ਕੁਝ ਕਰ ਰਹੇ ਹਾਂ, ਸਾਨੂੰ ਇਸ ਹਾਲਤ ਵਿੱਚ ਕੋਈ ਹੋਰ ਵੀ ਦੇਖ ਰਿਹਾ। ਪਰ ਉਹਨਾਂ ਨੇ ਤਾਂ ਆਪਣੇ ਜਿਸਮ ਦੀ ਪਿਆਸ ਨਾਲ ਹੀ ਮਤਲਬ ਸੀ। ਮੇਰੀ ਨੂੰਹ ਤਾਂ ਇੱਕ ਤਰ੍ਹਾਂ ਹਵਸ ਨਾਲ ਭਰੀ ਹੋਈ ਹੈ, ਜਿਸ ਦਾ ਆਪਣੇ ਪਤੀ ਤੋਂ ਮਨ ਭਰ ਗਿਆ ਤੇ ਹੁਣ ਮੇਰਾ ਦੋਹਤਾ ਰੱਖ ਲਿਆ। ਦੋਹਤਾ ਵੀ ਜਵਾਨ ਜਹਾਨ ਹੁੰਦੇ ਹੋਏ ਨਸ਼ੇ ਦੇ ਕਰਕੇ ਅੱਧ ਮਰਿਆ ਹੋਇਆ ਰਹਿੰਦਾ, ਪਰ ਹਵਸ ਉਹਦੇ ਉੱਤੇ ਵੀ ਸਵਾਰ ਹੈ। ਉਹਨਾਂ ਨੇ ਆਪਣੀ ਇੱਕ ਅਲੱਗ ਬੈਠਕ ਲਈ ਹੋਈ, ਜਿੱਥੇ ਉਹ ਸਾਰਾ ਦਿਨ ਪਏ ਰਹਿੰਦੇ ਆ ਤੇ ਆਪਸ ਵਿੱਚ ਬਹੁਤ ਕੁਝ ਕਰਦੇ। ਬਹੁਤੇ ਲੋਕਾਂ ਨਾਲ ਸਰੀਰਕ ਸੰਬੰਧ ਹੋਣ ਕਾਰਨ ਉਹਨਾਂ ਨੂੰ ਨਾਮੁਰਾਦ ਬਿਮਾਰੀ ਏਡਸ ਹੋ ਗਈ। ਮੇਰੀ ਨੂੰਹ ਤੇ ਨੂੰਹ ਨੂੰ ਤਾਂ ਮੇਰੇ ਪੋਤੇ ਪੋਤੀਆਂ ਦੀ ਵੀ ਫਿਕਰ ਨਹੀਂ। ਉਹ ਹਰ ਸ਼ਾਮ ਨਸ਼ਾ ਨਾ ਮਿਲਣ ਕਰਕੇ ਸ਼ਹਿਰ ਜਾਂਦੇ, ਉੱਥੇ ਇੱਕ ਰਾਤ ਬਿਤਾ ਕੇ ਵੱਡੇ ਵੱਡੇ ਲੋਕਾਂ ਕੋਲੋਂ ਨਸ਼ੇ ਲੈ ਲੈਂਦੀਆਂ ਤੇ ਨਸ਼ੇ ਵਾਸਤੇ ਪੈਸੇ ਲੈਂਦੀਆਂ। ਮੇਰੀ ਜ਼ਿੰਦਗੀ ਤਾਂ ਇੱਕ ਤਰ੍ਹਾਂ ਨਰਕ ਬਣ ਗਈ। ਮੈਨੂੰ ਸਾਰੇ ਕਹਿੰਦੇ ਆ ਕਿ ਤੂੰ ਇਹਨਾਂ ਨੂੰ ਬਾਹਰ ਕੱਢ ਦੇ, ਪਰ ਮੈਂ ਕੀ ਕਰਾਂ, ਮੈਂ ਵਿੱਚ ਵਿਚਾਲੇ ਫਸ ਗਿਆ। ਨਾ ਤਾਂ ਮੇਰਾ ਖੂਨ ਹੁੰਦੇ ਹੋਏ ਵੀ ਮੈਨੂੰ ਉਹਨਾਂ ਨੇ ਘਰੇ ਰੱਖਣਾ ਹੈ ਆ ਪੈਂਦਾ ਹੈ। ਮੇਰੀ ਘਰਵਾਲੀ ਵੀ ਉਹਨਾਂ ਦਾ ਸਾਥ ਦਿੰਦੀ। ਮੇਰਾ ਪਿਓ ਆਪ ਤਾਂ ਇਸ ਦੁਨੀਆ ਤੋਂ ਚਲਾ ਗਿਆ, ਪਰ ਮੇਰੇ ਲਈ ਕੰਡੇ ਬੀਜ ਗਿਆ। ਉਹ ਕਹਿੰਦੇ ਸੀ ਕਿ ਇੱਕ ਕੁੜੀ ਬਹੁਤ ਚੰਗੀ ਹੈ, ਜੇ ਅੱਜ ਜਿਉਂਦਾ ਹੁੰਦਾ ਤਾਂ ਮੈਂ ਪੁੱਛਦਾ। ਕੁੜੀ ਦੇ ਨਾਲ ਨਾਲ ਉਹਦਾ ਪੂਰਾ ਸਾਰਾ ਪਰਿਵਾਰ ਆ ਗਿਆ। ਸਾਡੀ ਗਲੀ ਗਵਾਂਢ ਵਿੱਚ ਥੂ ਥੂ ਕਰਦੇ ਆ। ਹੁਣ ਤੁਸੀਂ ਹੀ ਤਾਂ ਮੈਨੂੰ ਦੱਸੋ ਕਿ ਮੈਂ ਉਹਨਾਂ ਨੂੰ ਘਰੋਂ ਕੱਢ ਦੇਵਾਂ? ਮੇਰੇ ਵਿੱਚ ਤਾਂ ਉਹਨਾਂ ਨੂੰ ਘਰੋਂ ਕੱਢਣ ਦੀ ਹਿੰਮਤ ਨਹੀਂ, ਕਿਉਂਕਿ ਇੱਕ ਵਾਰ ਉਹਨਾਂ ਦੇ ਵਿਰੁੱਧ ਬੋਲਿਆ ਸੀ ਤਾਂ ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਮੈਨੂੰ ਬਹੁਤ ਕੁੱਟਿਆ ਸੀ। ਮੇਰੀਆਂ ਬੁੱਢੀਆਂ ਹੱਡੀਆਂ ਇਸ ਗੱਲ ਦੀ ਹਾਮੀ ਨਹੀਂ ਭਰਦੀਆਂ। ਮੇਰੇ ਭੈਣ ਭਰਾ ਤਾਂ ਸਾਡੇ ਘਰ ਆਉਣਾ ਵੀ ਪਸੰਦ ਨਹੀਂ ਕਰਦੇ। ਉਹ ਕਹਿੰਦੇ ਆ ਤੁਹਾਡੇ ਘਰੋਂ ਤਾਂ ਮੱਛੀ ਤੇ ਮੀਟ ਦਾ ਮੁਸ਼ਕ ਆਉਂਦਾ ਰਹਿੰਦਾ, ਨਾ ਘਰੇ ਕੋਈ ਸਫਾਈ ਹੁੰਦੀ। ਜੇ ਮੈਂ ਹੁਣ ਉਹਨਾਂ ਨੂੰ ਕਵਾਂ ਕਿ ਤੁਸੀਂ ਮੇਰੇ ਵਾਸਤੇ ਕੋਈ ਕੁੜੀ ਲੱਭ ਲੈਂਦੇ ਤਾਂ ਮੈਨੂੰ ਇਹ ਬਿਹਾਰ ਵਿੱਚ ਜਾ ਕੇ ਵਿਆਹ ਨਾ ਕਰਾਉਣਾ ਪੈਂਦਾ। ਹਾਂਜੀ, ਆਪਣੀ ਰਾਏ ਇਸ ਕਹਾਣੀ ਬਾਰੇ ਜ਼ਰੂਰ ਦੱਸਣਾ। ਤੇ ਜੇ ਕਿਸੇ ਨੇ ਆਪਣੀ ਹੋਰ ਕੋਈ ਹੱਡਬੀਤੀ ਜਾਂ ਕੋਈ ਅੱਖੀਂ ਦੇਖੀ ਕਹਾਣੀ ਲਿਖਾਉਣੀ ਹੋਈ ਤਾਂ ਪਲੀਜ਼ ਮੈਨੂੰ ਕਮੈਂਟ ਬਾਕਸ ਵਿੱਚ ਮੈਸੇਜ ਜ਼ਰੂਰ ਕਰਿਓ।